ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਖਾਈ ਆਏ ਆ ਜੀ। ਦੋ ਝੋਟੀਆਂ ਰੈਡੀ ਦੁੱਧ ਵਾਲੀਆਂ ਲੈ ਕੇ ਆਏ, ਇੱਕ ਥੱਲੇ 12 ਕਿਲੋ, ਇੱਕ ਥੱਲੇ 15 ਕਿਲੋ। ਕਿੰਨੇ ਦਿਨਾਂ ਦੀਆਂ ਸੂਈਆਂ, ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
8429961510 ਜੀ।
ਪਿੰਡ ਜੀ? ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨੇੜੇ ਬਾਈਆਂ ਦੇ ਇਧਰਲੇ ਪਾਸੇ ਗਾਜੀਆਣਾ ਵੀ ਆ ਗਿਆ ਤੇ ਦੀਨਾ ਸਾਹਿਬ ਹਨਾ, ਨੇੜੇ ਪਿੰਡ ਇਹ ਹੈ ਤੇ ਇੱਧਰ ਰੌਂਤ ਆ ਗਿਆ ਹਨਾ।
ਹਾਂ ਜੀ। ਤੇ
ਤੇ ਜਿਹੜਾ ਇਧਰੋਂ ਜਵਾਹਰ ਸਿੰਘ ਵਾਲੇ ਤੋਂ ਰੋਡ ਆਉਂਦਾ ਹਨਾ, ਇੱਧਰ ਨੂੰ ਜਾਂਦਾ ਸਲਾਦਪੁਰ ਨੂੰ, ਉਹ ਤੇ ਆਪਣਾ ਪਿੰਡ ਆ ਗਿਆ।
ਪਿੰਡ, ਹਾਂਜੀ।
ਓਕੇ ਜੀ, ਅੱਜ ਦੋ ਨਗ ਦਿਖਾਉਣੇ ਆ ਜੀ ਆਪਾਂ।
ਹਾਂਜੀ, ਦੋ ਝੋਟੀਆਂ ਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਗੱਲ ਕਰ ਲਈਏ, ਕਿੰਨਾ ਦੁੱਧ ਰੈਡੀ ਹੈ ਜੀ ਇਹ ਥੱਲੇ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਆ ਗਿਆ, ਰੈਡੀ ਕਿੰਨਾ ਗਾ?
ਦੁੱਧ 16 15 ਅੱਧਾ ਮੰਨ ਕੇ ਲੈ ਲਓ ਜੀ।
ਖੋਲੋ ਜੀ ਇਹਨੂੰ। ਵੀ 15 ਕਿਲੋ ਆਪਾਂ ਮਿਣ ਕੇ ਦਿੰਦੇ ਆ ਜਮਾ।
ਬਿਲਕੁਲ।
ਓਕੇ ਠੀਕ ਹੈ ਜੀ। ਤੇ ਤੋਰੋ ਜੀ, ਇਹਦਾ ਤੋਰਾ ਤਾਰਾ ਕਰਾ ਕੇ ਚੈੱਕ। ਚੰਗੀ ਹੈਗੀ ਜੀ। ਤੇ ਬਾਕੀ ਗ੍ਰੇਡਡ ਮੱਝਾਂ ਚ ਆ ਗਈ, ਥੋੜਾ ਨੀਲੀ ਰਾਵੀ ਨਾਲ ਟੱਚ ਹੈਗਾ ਮਾੜਾ ਮੋਟਾ 19 21 ਇਹਦਾ। ਤੇ ਆਹ ਦੇਖੋ ਥਣ ਲੇਵੇ ਦੀ ਸਾਫ ਆ। ਤੇ ਬਾਈ ਦਾ ਕਹਿਣਾ ਵੀ ਦੁੱਧ ਤੁਸੀਂ ਮਿਣ ਕੇ ਮੋੜ ਲਿਓ, ਬਸ ਮਿਣ ਕੇ ਵੀ ਲਿਜਾ ਸਕਦੇ ਹੋ ਦੁੱਧ, ਕੋਈ ਇਹੋ ਜਿਹੀ ਗੱਲ ਨਹੀਂ। ਬਣੇ ਰਹੋ ਵੀਡੀਓ ਦੇ ਨਾਲ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਠੀਕ ਹੈ ਜੀ। ਆਹ ਕਰੋ ਜੀ ਚੈੱਕ, ਦੇਖੋ ਪੂਰੀ ਸਾਫ ਸੁਥਰੀ। ਤੇ ਆਹ ਦੇਖੋ ਜੀ, ਲਾਓ ਜੀ ਬੱਚਾ ਫਿਰ ਇਹਨੂੰ ਧਾਰਾਂ ਧੂਰਾਂ ਕਰਾਵਾਂਗੇ ਚੈੱਕ। ਤੇ ਛੱਡੋ ਜੀ। ਕਿੰਨੇ ਦਿਨਾਂ ਦੀ ਸੂਈ ਵੀ ਹੈ ਜੀ ਇਹ?
ਇਹ ਤਾਜ ਹੋਈ ਹੈ ਜੀ, ਥੋੜੇ ਦਿਨ ਹੀ ਹੋਇਆ।
ਓਕੇ ਓਕੇ ਠੀਕ ਹੈ ਜੀ। ਆਹ ਕਰੋ ਜੀ ਚੈੱਕ। ਆਹ ਦੇਖੋ ਜੀ ਪਸਮਾ ਦੇਖੋ ਝੋਟੀ ਨੇ ਸਿੱਟਿਆ। ਬੰਨੋ ਜੀ ਬੱਚਾ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾ ਦਿੰਦੇ ਆ ਚੈੱਕ, ਤੇ ਬਾਕੀ ਦਾ ਜਾਣਕਾਰੀ ਤੁਸੀਂ ਬਾਈ ਤੋਂ ਲੈਣੀ ਹੈ ਜੀ। ਤੇ ਝੋਟੀ ਪੂਰੀ ਚੰਗੀ ਆ, 15 ਬਾਈ ਕਹਿੰਦਾ ਹੈ 16 ਹੀ, ਪਰ 15 ਮੰਨ ਕੇ ਲੈ ਲਿਓ, ਕਿਉਂਕਿ ਦੁੱਧ ਵਾਲੀਆਂ ਝੋਟੀਆਂ ਦੁੱਧ ਤਿਆਰ ਵਾਲੀਆਂ, ਇਹ ਕਿਹੜਾ ਦੇ ਦੂਗੀ ਕਹਿੰਦੇ ਆ ਜੀ, ਦੁੱਧ ਜਮਾ ਰੈਡੀ ਦੁੱਧ ਆ। ਆਹ ਦੇਖੋ, ਦੇਖੋ ਪਸਮਾ, ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ। ਤੇ ਬਾਕੀ ਦੀ ਜਾਣਕਾਰੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਆਹ ਦੇਖੋ ਜੀ ਧਾਰਾਂ ਧੂਰਾਂ ਇੱਕ ਨੰਬਰ, ਕਰੋ ਜੀ ਚੈੱਕ। ਧਾਰਾਂ ਦਾ ਮਨ ਖੁਸ਼ ਹੁੰਦਾ, ਇਹ ਡਾਂਗ ਵਾਂਗੂ ਪੈਂਦੀਆਂ ਹੈਗੀਆਂ। ਮੂਹਰਲਿਆਂ ਚੋਂ ਮਾਰ ਦੇ ਵੀਰੇ। ਓਕੇ, ਥਣ ਥੁਣ ਓਕੇ ਆ ਹਨਾ ਜੀ?
ਜਮਾ ਗਰਮੀ ਲੱਗਿਆ ਜਾਂਦਾ।
ਬਸ ਜੀ ਓਕੇ। ਤੇ ਇੱਥੇ ਜਾ ਜਾਓ ਜੀ। ਕੀ ਰੇਟ ਆ ਗਿਆ ਇਹਦਾ ਜੀ? ਬਸ ਲੈਣ ਦੇਣ
ਲੈਣ ਦੇਣ 1.25 ਹੈ ਜੀ।
1.25। ਓਕੇ ਠੀਕ ਆ। ਤੇ ਬਾਕੀ ਦੀ ਗੱਲ, ਦੁੱਧ ਵੀ 15 ਕਿਲੋ ਰੈਡੀ ਆ ਹਨਾ, ਤੇ ਪੈਸੇ ਦੁੱਧ ਦੇ ਹਿਸਾਬ ਨਾਲ ਲੈਣੇ।
ਹਾਂਜੀ ਹਾਂਜੀ
ਤੇ ਬਾਕੀ ਝੋਟੀ ਆ, ਤੇ ਹਾਂ ਕੱਦ ਕਾਠ ਦੀ ਪੂਰੀ ਚੰਗੀ ਝੋਟੀ ਆ।
ਹਾਂਜੀ। ਦੂਜਾ ਸੂਆ, ਕੱਦ ਕਾਠ ਦੀ ਚੰਗੀ ਹੈ ਜੀ।
ਤੇ ਮਗਰ ਇਹਦੇ ਕੱਟਾ ਆ ਗਿਆ ਜੀ ਹਨਾ।
ਹਾਂਜੀ
ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ।
ਹਾਂਜੀ।
ਇਹ ਕਿੰਨਾ ਦੁੱਧ ਆ ਇਹ ਥੱਲੇ ਜੀ?
ਇਹ ਥੱਲੇ 12 ਕਿਲੋ ਜੀ।
12 ਕਿਲੋ ਆ ਗਿਆ। ਤੇ ਕਿੰਨੇ ਦਿਨਾਂ ਦੀ ਸੂਈ ਵੀ ਆ ਇਹ?
ਇਹ ਤਾਂ ਜੀ ਮੈਲਾ ਮੂਲਾ ਸਿੱਟਿਆ ਨਹੀਂ ਜੀ।
ਲਿਆਓ ਜੀ ਇਹਨੂੰ ਤੋਰੋ।
ਤੋਰਾ ਤਾਰਾ ਕਰਾਓ ਚੈੱਕ। ਤੇ ਬਾਕੀ ਦੀ ਗੱਲ ਨਾ, ਸੋਹਣੀ ਸੁਨੱਖੀ ਵੀ ਆ ਨਾ, ਫੇਸ ਬਿਊਟੀ ਚੰਗੀ, ਊਂ ਵੀ ਚੰਗੀ ਸਾਰੀ ਝੋਟੀ।
ਹਾਂਜੀ
ਆ ਦੇਖੋ ਜੀ, ਫੇਸ ਕਰੋ ਚੈੱਕ। 12 ਕਿਲੋ ਦੁੱਧ ਰੈਡੀ ਹੈਗਾ ਬਾਈ ਕਹਿੰਦੇ, ਜਦੋਂ ਮਰਜੀ। ਦੂਜਾ ਸੂਆ ਆ ਗਿਆ, ਮਿਣ ਕੇ ਦੁੱਧ ਤੁਸੀਂ ਲਿਜਾ ਸਕਦੇ। ਮੋੜ ਲਿਆਓ ਜੀ, ਲਿਆਓ ਜੀ ਬਸ। ਆ ਦੇਖੋ, ਫੇਸ ਕਰੋ ਚੈੱਕ, ਤੁਹਾਨੂੰ ਫੇਸ ਗਵਾਹੀ ਭਰੂਗਾ ਵੀ ਦੂਜਾ ਹੀ ਸੂਆ ਹਨਾ। ਆ ਦੇਖੋ ਜੀ, ਕਰੋ ਚੈੱਕ, ਕੁਆਲਿਟੀ ਪੂਰੀ ਵਧੀਆ। ਤੇ ਬੱਚਾ ਲਾਓ ਜੀ ਇਹਨੂੰ, ਧਾਰਾ ਧੂਰਾ ਕਰਾਵਾਂ ਚੈੱਕ। ਸਾਫ ਸੁਥਰੀ ਝੋਟੀ ਹੈ ਜੀ। ਆ ਦੇਖੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਖੁੰਝੀ ਹੋਵੇ ਕਿਤੇ ਝੋਟੀ। ਆ ਦੇਖੋ, ਕਰੋ ਜੀ ਚੈੱਕ ਥੱਲੇ ਤੋਂ, ਕੁਆਲਿਟੀ ਫੁੱਲ। ਤੇ ਬਾਕੀ ਦਾ ਬਰੀਕ ਪਿੰਡੇ ਦੀ। ਬੱਚਾ ਚਾਹੁੰਦਾ ਵੀਰੋ, ਤੁਸੀਂ ਦੇਖ ਸਕਦੇ ਹੋ। ਆ ਦੇਖੋ ਜੀ, ਕਰੋ ਪਸਮਾ ਚੈੱਕ, ਬੰਨੋ ਵੀਰੇ। ਆ ਦੇਖੋ, ਚਾਰੇ ਥਣ ਦਿਖਾ ਦਈਏ ਤੁਹਾਨੂੰ। ਤੇ ਬਾਕੀ ਸਾਫ ਸੁਥਰੀ ਝੋਟੀ ਹੈ ਜੀ। ਧਾਰਾਂ ਤੁਹਾਨੂੰ ਚੈੱਕ ਕਰਾ ਦੇਣੀਆਂ, ਤਸੱਲੀ ਤੁਸੀਂ ਆਪਦੀ ਆਪ ਵੀ ਕਰ ਲੈਣੀ ਹੈ। ਵੈਸੇ ਪਸ਼ੂ ਤਸੱਲੀ ਵਾਲੇ ਆ ਜੀ, ਤੇ ਦੁੱਧ ਰੈਡੀ ਦੁੱਧ ਵਾਲੇ ਆ, ਕੋਈ ਐ ਨਹੀਂ ਵੀ ਦੇ ਦੂਗੀ। ਠੀਕ ਹੈ ਜੀ, ਰੈਡੀ ਦੁੱਧ ਤੁਸੀਂ ਮਿਣ ਕੇ ਵੀ ਲਿਜਾ ਸਕਦੇ ਹੋ, ਤੇ ਆਨਲਾਈਨ ਦੀ ਵੀ ਬਾਈ ਕਹਿੰਦਾ ਗਾਰੰਟੀ ਹੋਊਗੀ ਘਰ ਤੀਕਰ ਦੀ। ਹਲੋ ਜੀ, ਕਰੋ ਚੈੱਕ, ਮਾਰੋ ਵੀਰੇ ਕਰਾ ਧਾਰਾਂ, ਵੀਡੀਓ ਆਪਣੀ ਲੰਮੀ ਹੁੰਦੀ ਆ। ਤੇ ਬਾਕੀ ਦੀ ਗੱਲ, ਧੰਨਵਾਦ ਤੁਹਾਡਾ Dhillon dairy Farm Bathinda ਦੇਖਣ ਆਇਆ ਦਾ ਬਹੁਤ ਬਹੁਤ। ਬੰਦਾ ਅਣਜਾਣ ਆ ਜਮਾਂ ਜੀ ਧਾਰ ਮਾਰਨ ਵਾਲਾ, ਇਹ ਤੁਹਾਨੂੰ ਦੱਸ ਰਹੇ ਆ, ਪਰ ਫਿਰ ਵੀ ਵਧੀਆ ਮਾਰੀ ਜਾਂਦਾ। ਚਲੋ ਮੂਹਰਲਿਆਂ 'ਚ ਮਾਰੋ ਜੀ। ਓਕੇ, ਆ ਜਾਓ ਜੀ। ਓਕੇ ਵੀਰੇ, ਧਾਰਾਂ ਧੂਰਾਂ ਦੀਆਂ ਸਾਰੀਆਂ ਇੱਕ ਨੰਬਰ ਆ ਹਨਾ ਜੀ?
ਹਾਂਜੀ ਹਾਂਜੀ, ਧਾਰ ਤੇ ਇੱਕ ਨੰਬਰ ਹੈ ਜੀ।
ਤੇ ਕੀ ਰੇਟ ਆ ਗਿਆ ਇਹ ਝੋਟੀ ਦਾ ਜੀ?
ਇਹਦਾ 1.20 ਹੈ ਜੀ।
1.20, ਤੇ ਮਾਨਤਾਨ ਹੋ ਜਾਊਗਾ ਜੀ ਇਹਦਾ?
ਕਰਾਂਗੇ ਜੀ, ਫੁੱਲ ਮਾਨਤਾਨ ਕਰਾਂਗੇ
ਤੇ ਬਾਕੀ ਦਾ ਫੇਸ ਬਿਊਟੀ ਚੰਗੀ ਆ ਹਨਾ ਝੋਟੀ ਦੀ, ਉਵੇਂ ਨਹੀਂ ਹੈਗੀ, ਸ਼ੋਅ ਕੁਆਲਿਟੀ ਵਾਲੀ ਝੋਟੀ ਆ।
ਪੂਰੀ। ਹਾਂਜੀ ਹਾਂਜੀ, 12।
ਤੇ ਉਹਦਾ ਆ ਗਿਆ 1,25,000 ਜੀ, ਉਹਦੇ ਥੱਲੇ 15, ਇਹ ਥੱਲੇ 12। ਓਕੇ ਜੀ, ਬਾਕੀ ਦਾ ਨੰਬਰ ਫੇਰ ਬੋਲ ਦਿਓ ਜੀ।
8429961510।
ਪਿੰਡ ਖਾਈ ਹੈ ਜੀ। ਦੋ ਝੋਟੀਆਂ ਜੀ ਦੋਨੇ ਤੁਹਾਨੂੰ ਦਿਖਾਤੀਆਂ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।